ਦਰਸ਼ਨ ਕਰੋ ਜੀ Takhat Shri Damdama Sahib ਗੁਰੂ ਕਾਸ਼ੀ Talwandi Sabo. ਸਾਰੇ ਸਾਰੇ ਕਮਰੇ ਆ, ਸਾਰੇ ਏਸੀ room ਬਣੇ ਹੋਏ। ਸਾਈਡ ਤੇ ਲਿਫਟ ਵੀ ਲੱਗੀ ਹੋਈ ਆ। ਜੇ ਤੁਸੀਂ ਇੱਥੇ ਨਿਵਾਸ ਸਥਾਨ ਵਗੈਰਾ ਦੇਖਣਾ ਚਾਹੁੰਦੇ ਵੀ ਰੁਕਣਾ ਕਿੱਦਾਂ, ਕਿੱਦਾਂ ਰਹਿਣ ਦੀ ਵਿਵਸਥਾ ਆ, ਇੱਕ ਵਾਰੀ ਡਿਟੇਲ 'ਚ ਦੇਖ ਲਓ ਵੀ ਕਿਸ ਤਰ੍ਹਾਂ ਦੀ ਤੁਹਾਨੂੰ ਫੈਸਿਲਿਟੀ ਮਿਲੂਗੀ। ਸਤਿ ਸ੍ਰੀ ਅਕਾਲ ਜੀ, ਅੱਜ ਅਸੀਂ ਖੜ੍ਹੇ ਹਾਂ ਜੀ Damdama Sahib Talwandi Sabo. ਜੇ ਤੁਸੀਂ Takhat Shri Damdama Sahib ਦਰਸ਼ਨ ਕਰਨ ਆਉਣਾ ਚਾਹੁੰਦੇ ਆ ਤੇ ਤੁਸੀਂ ਕਿੱਦਾਂ ਆ ਸਕਦੇ ਆ? ਬਠਿੰਡੇ ਤੋਂ ਆਉਣਾ ਵਾ, ਜਾਂ ਤੁਸੀਂ ਬੱਸ 'ਚ ਆ ਸਕਦੇ ਜਾਂ ਤੁਸੀਂ ਟ੍ਰੇਨ 'ਚ ਆ ਸਕਦੇ। ਜੇ ਤਾਂ ਤੁਸੀਂ ਆਪਣੀ ਗੱਡੀ ਜਾਣਾ ਫਿਰ ਤਾਂ ਤੁਸੀਂ ਆਪਣਾ ਮੈਪ ਵਗੈਰਾ ਲਗਾ ਕੇ ਜਿੱਦਾਂ ਮਰਜ਼ੀ ਆਇਓ। ਜੇ ਤੁਸੀਂ ਬੱਸ 'ਚ ਆਉਂਦੇ ਆ ਜਾਂ ਟ੍ਰੇਨ 'ਚ ਆਉਂਦੇ ਆ ਫਿਰ ਤੁਹਾਨੂੰ ਇੱਥੇ Talwandi Sabo ਆਉਣ ਵਾਸਤੇ ਆਪਸ਼ਨ ਹੈਗਾ ਜੀ। ਤੁਸੀਂ ਬੱਸ ਸਟੈਂਡ ਤੋਂ, ਬਠਿੰਡੇ ਦੇ ਬੱਸ ਸਟੈਂਡ ਤੋਂ ਬੱਸ ਫੜਨੀ ਆ। ਜੇ ਤੁਸੀਂ ਆਪਣਾ ਟੈਕਸੀ ਵਗੈਰਾ ਵੀ ਕਰਨਾ ਚਾਹੁੰਦੇ ਤਾਂ ਟੈਕਸੀ ਵੀ ਮਿਲ ਜੂਗੀ। ਟੈਕਸੀ ਦਾ ਤੁਹਾਨੂੰ ਪਤਾ ਕਿਰਾਇਆ ਥੋੜ੍ਹਾ ਜ਼ਿਆਦਾ ਹੁੰਦਾ ਆ। ਬਠਿੰਡੇ ਦੇ ਬੱਸ ਸਟੈਂਡ ਤੋਂ Talwandi Sabo 30 ਤੋਂ 35 ਕਿਲੋਮੀਟਰ ਪੈਂਦਾ ਆ ਅਤੇ ਜੇ ਟੈਕਸੀ 'ਚ ਆਉਂਗੇ ਤਾਂ ਤੁਹਾਡਾ ਕਿਰਾਇਆ 700-800 ਮਿਨੀਮਮ ਲੱਗ ਜਾਣਾ, 1000 ਵੀ ਲੱਗ ਸਕਦਾ ਵਾ, ਕਿਉਂਕਿ ਟੈਕਸੀ ਵਾਲੇ ਤੁਹਾਨੂੰ ਪਤਾ 30-35 ਕਿਲੋਮੀਟਰ ਦੇ ਇੰਨੇ ਚਾਰਜਿਸ ਲੈ ਲੈਂਦੇ ਆ। ਠੀਕ ਹੈ ਜੀ। ਜੇ ਤੁਸੀਂ ਆਟੋ ਵਗੈਰਾ ਚਾਹੋਗੇ, ਵੈਸੇ ਆਟੋ ਦਾ ਐਡੀ ਦੂਰ ਆਉਣਾ ਨਹੀਂ, 30-35 ਕਿਲੋਮੀਟਰ ਕਿਸੇ ਨੇ ਆਉਣਾ ਨਹੀਂ। ਜੇ ਆਇਆ ਵੀ ਤਾਂ ਉਹਨੇ ਵੀ ਘੱਟੋ ਘੱਟ ਵੀ ਆਰਾਮ ਨਾਲ 400-500 ਰੁਪਈਆ ਲੈ ਲੈਣਾ ਵਾ। ਸਭ ਤੋਂ ਬੈਸਟ ਆਪਸ਼ਨ ਹੈਗੀ ਆ ਜੀ ਬੱਸ। ਬੱਸ ਸਟੈਂਡ ਤੋਂ ਬੱਸ ਫੜੋ ਤੁਸੀਂ, ਉੱਥੋਂ ਦੀ 15 ਤੋਂ 20 ਮਿੰਟ ਦੇ ਫਰਕ ਨਾਲ ਤੁਹਾਨੂੰ ਆਰਾਮ ਨਾਲ ਬੱਸ ਮਿਲ ਜਾਣੀ ਹੈ Talwandi Sabo ਦੀ। Takhat Shri Damdama Sahib ਤੱਕ ਆਉਣ ਦੇ ਸਿਰਫ 35 ਰੁਪਏ ਲੱਗੇ, ਮੈਂ ਬੱਸ 'ਚ ਆਇਆ ਵਾਂ ਅਤੇ 35 ਕਿਲੋਮੀਟਰ ਹੈਗਾ ਵਾ, 40 ਤੋਂ 45 ਮਿੰਟ ਲੱਗਦੇ ਆ ਜੀ। ਠੀਕ ਹੈ ਜੀ। ਇੱਥੇ ਤੁਹਾਨੂੰ ਮੇਨ ਚੀਜ਼ ਦੱਸ ਦੇਣਾ, ਜਿੱਦਾਂ ਤੁਸੀਂ ਇੱਥੇ ਰਹਿਣਾ ਹੈ, ਰਾਤ ਰੁਕਣਾ, ਤੁਸੀਂ ਦੂਰੋਂ ਆਉਂਦੇ, ਜੇ ਤੁਸੀਂ ਟ੍ਰੇਨ ਜਾਂ ਬੱਸ 'ਚ ਆਉਂਦੇ ਫਿਰ ਤੁਹਾਨੂੰ ਰਾਤ ਵੀ ਰੁਕਣਾ ਪੈਣਾ ਵਾ। ਜੇ ਤੁਸੀਂ ਇੱਥੇ ਨਿਵਾਸ ਸਥਾਨ ਵਗੈਰਾ ਦੇਖਣਾ ਚਾਹੁੰਦੇ ਵੀ ਰੁਕਣਾ ਕਿੱਦਾਂ, ਕਿੱਦਾਂ ਰਹਿਣ ਦੀ ਵਿਵਸਥਾ ਆ, ਅਤੇ ਤੁਹਾਨੂੰ ਦਿਖਾ ਦਿੰਦਾ ਵਾਂ ਇੱਥੇ ਜਿਹੜੀਆਂ ਸਰਾਵਾਂ ਵਾ, ਕਿੱਦਾਂ ਤੁਸੀਂ ਰੁਕ ਸਕਦੇ ਆ। ਇੱਥੇ ਜੀ ਦੋ ਸਰਾਵਾਂ ਹੈਗੀਆਂ, ਤੁਹਾਨੂੰ ਦੋਨਾਂ ਦੀ ਦਿਖਾ ਦਾਂਗੇ। ਇੱਕ ਹੈਗੀ ਜੀ ਲਾਗੇ ਹੈਗੀ, ਤੁਹਾਨੂੰ ਚਲੋ ਤੁਹਾਨੂੰ ਦਿਖਾ ਦਿੰਦੇ ਕਿਹੜੀ ਸਰਾਂ ਆ। ਠੀਕ ਹੈ ਜੀ। ਆਹ ਹੈਗੀ ਇੱਕ ਯਾਤਰੀ ਨਿਵਾਸ, ਆਹ ਦੇਖੋ ਤੁਹਾਨੂੰ ਦਿਖਾ ਦਿੰਦੇ ਆ। ਆਹ ਬਣਿਆ ਹੋਇਆ ਦੇਖੋ, ਆਹ ਸਾਰੇ ਇੱਧਰ ਆਹ ਨਿਵਾਸ ਸਥਾਨ ਬਣਿਆ ਹੋਇਆ ਵਾ, ਯਾਤਰੀ ਨਿਵਾਸ, ਸਾਰੇ ਏਸੀ ਲੱਗੇ ਹੋਏ। ਦੇਖੋ ਕਿੱਡੀ ਵੱਡੀ ਸਰਾਂ ਬਣੀ ਆ। ਤੁਹਾਨੂੰ ਇਹਦੀ ਸਰਾਂ ਜਿਹੜੀ ਆ ਬਿਲਕੁਲ ਮੋਹਰੇ ਦਿਖਾ ਦਿੰਦਾ ਵਾ ਕਿੱਦਾਂ ਦੀ ਦਿਖਦੀ ਹੈ ਸਰਾਂ। ਨਿਵਾਸ ਸਥਾਨ ਨੂੰ ਯਾਤਰੀ ਨਿਵਾਸ ਬਣੇ ਨੂੰ 5 ਤੋਂ 6 ਸਾਲ ਹੋ ਗਏ ਆ, ਇੰਨੀ ਨਵੀਂ ਵੀ ਨਹੀਂ ਹੈਗੀ। ਸਿੱਧੇ ਥੱਲੇ ਪਾਰਕਿੰਗ ਬਣੀ ਹੋਈ ਆ। ਆਹ ਪਾਰਕਿੰਗ 'ਚ ਤੁਸੀਂ ਆਪਣੀਆਂ ਗੱਡੀਆਂ ਲਗਾ ਸਕਦੇ ਹੋ। ਥੱਲੇ ਪਾਰਕਿੰਗ ਬਣੀ ਆ, ਯਾਤਰੀ ਨਿਵਾਸ ਦੇ ਥੱਲੇ ਪਾਰਕਿੰਗ ਬਣੀ ਹੋਈ ਆ। ਸ਼੍ਰੀ ਗੁਰੂ ਤੇਗ ਬਹਾਦਰ ਨਿਵਾਸ ਆਹ ਹੈਗਾ ਜੀ। ਦੇਖੋ ਕਿੱਡੀ ਵੱਡੀ ਸਰਾਂ ਬਣੀ ਆ, ਤੁਹਾਨੂੰ ਦਿਖਾ ਦਿੰਦਾ ਉੱਪਰ ਜਾ ਕੇ। ਕਾਫੀ room ਆ, 100 ਤੋਂ ਪਲੱਸ room ਆ ਇੱਥੇ, ਅਤੇ ਜਿੱਦਾਂ ਮਰਜ਼ੀ ਇੱਥੇ room ਲਵੋ ਅਤੇ ਰਹਿ ਸਕਦੇ ਸੀ। ਜਿੰਨੇ ਸਾਰੇ ਸਾਰੇ ਕਮਰੇ ਆ, ਸਾਰੇ ਏਸੀ room ਬਣੇ ਹੋਏ ਆ। ਇੱਧਰ ਸਾਈਡ 'ਤੇ ਲਿਫਟ ਵੀ ਲੱਗੀ ਹੋਈ ਆ, ਤੁਸੀਂ ਉੱਪਰ ਜਾਣਾ ਤੇ, ਕਿਉਂਕਿ ਫਲੋਰ ਬਣੇ ਹੋਏ ਆ 1 2 3 4, ਫੋਰਥ ਫਲੋਰ ਤੱਕ ਹੈਗਾ ਆ। ਪੂਰੀ ਲਿਫਟ ਵੀ ਲੱਗੀ ਹੋਈ ਆ। ਦੇਖੋ ਜੀ ਕਿੰਨੀ ਸੋਹਣੀ ਸਰਾਂ ਬਣੀ ਆ। ਅਤੇ ਇੱਧਰੋਂ ਦੀ ਐਂਟਰੀ ਆ, ਤੁਹਾਨੂੰ ਅੰਦਰੋਂ ਵੀ ਦਿਖਾ ਦਿੰਦਾ ਵਾ। ਦੇਖੋ ਕਿੰਨੀ ਸੋਹਣੀ ਲੁੱਕ ਬਣੀ ਆ। ਆਹ ਸਾਰੇ ਬੂਟੇ ਬਾਟੇ ਵੀ ਇੱਧਰ ਲਾਏ ਹੋਏ ਆ।
ਇੱਧਰੋਂ ਦੀ ਐਂਟਰੀ ਹੈ ਜੀ। ਆਹ ਸਾਹਮਣੇ, ਬਿਲਕੁਲ ਸਾਹਮਣੇ ਐਂਟਰੀ ਕਰਦੇ ਸਾਰ ਹੀ ਰਿਸੈਪਸ਼ਨ ਆ। ਰਿਸੈਪਸ਼ਨ ਦੇ ਨਾਲ ਹੀ ਇੱਧਰ ਸੋਫੇ ਵਗੈਰਾ ਲੱਗੇ ਹੋਏ ਆ, ਨਾਲ ਹੀ ਇੱਧਰ ਲਿਫਟ ਲੱਗੀ ਆ, ਲਿਫਟ 'ਤੇ ਤੁਸੀਂ ਜਾ ਸਕਦੇ ਆ। ਸਵੇਰ ਦਾ 7:30 ਵਜੇ ਦਾ ਟਾਈਮ ਹੋਇਆ। ਠੀਕ ਹੈ ਜੀ। ਇੱਥੇ ਉੱਪਰ ਸਾਰੇ room ਬਣੇ ਹੋਏ ਆ। ਇੱਧਰ ਵੀ ਲਿਫਟ ਲੱਗੀ, ਇੱਧਰ ਵੀ ਸੋਫੇ ਲੱਗੇ ਆ, ਫੈਨ ਵੀ ਲੱਗਾ ਹੋਇਆ ਵਾ। ਜਿੰਨੀ ਸਰਾਂ ਹੈਗੀ ਆ ਸਾਰੀ ਸਾਰੀ AC ਆ। ਇਹਦਾ room rent ਹੈਗਾ ਜੀ 700 ਰੁਪਈਆ। ਤੁਹਾਡੇ ਕੋਲ 800 ਰੁਪਈਆ ਲੈਂਦੇ ਆ ਅਤੇ ਸਿਕਿਉਰਿਟੀ ਲੈਂਦੇ ਹੁੰਦੇ 100 ਰੁਪਈਆ। ਉੱਦਾਂ room rent ਜਿਹੜਾ ਇੱਥੇ 700 ਰੁਪਈਆ। 700 ਰੁਪਏ ਦੇ ਵਿੱਚ ਇੱਥੇ ਤੁਸੀਂ ਜਿਹੜਾ room ਲੈ ਸਕਦੇ ਆ ਅਤੇ ਚਾਹੇ ਤੁਸੀਂ ਇੱਕ ਬੰਦਾ ਰਵੋ, ਚਾਹੇ ਚਾਰ ਰਵੋ, ਚਾਹੇ ਪੰਜ ਰਵੋ, 700 ਰੁਪਈਆ ਤੁਹਾਡਾ ਲੱਗਣਾ ਵਾ। 12 ਵਜੇ ਤੋਂ ਲੈ ਕੇ 12 ਵਜੇ ਤੱਕ। ਤੁਹਾਨੂੰ ਅਗਲੇ ਦਿਨ ਸਵੇਰੇ 12 ਵਜੇ ਜਿਹੜਾ room ਖਾਲੀ ਕਰਨਾ ਪੈਣਾ ਵਾ। ਇੱਕ ਇੱਧਰਲੇ ਪਾਸੇ ਵੀ ਹੈਗਾ ਆ ਖਾਲਸਾ ਨਿਵਾਸ, ਠੀਕ ਹੈ। ਇਹ ਜਿਹੜਾ ਨਿਵਾਸ ਸਥਾਨ ਆ, ਇਹ ਜਿਹੜੇ ਇੱਥੇ ਸੇਵਾਦਾਰ ਆ, ਇਹ ਉਹਨਾਂ ਨੂੰ ਹੀ ਮਿਲਿਆ, ਬਾਕੀ ਕਿਸੇ ਹੋਰ ਨੂੰ ਨਹੀਂ ਮਿਲਦਾ। ਇੱਥੇ ਜਿਹੜੇ room ਆ, ਇਹ ਸਾਰੇ ਸੇਵਾਦਾਰਾਂ ਵਾਸਤੇ ਆ। ਇੱਧਰਲੇ ਪਾਸੇ ਦੂਸਰੀ ਆਪਸ਼ਨ ਆ। ਇੱਧਰਲੇ ਸਾਈਡ 'ਤੇ ਤੁਹਾਨੂੰ ਦਿਖਾਉਂਦਾ ਵਾ ਸਰਾਂ ਕਿੱਧਰਲੇ ਪਾਸੇ ਆ। ਇੱਕ ਸਰਾਂ ਹੋਰ ਹੈਗੀ ਆ, ਕਿਉਂਕਿ ਜਿੱਦਾਂ ਅੱਜ ਕੱਲ੍ਹ ਗਰਮੀ ਦਾ ਬਹੁਤਾ ਮੌਸਮ ਨਹੀਂ ਹੈਗਾ ਅਤੇ ਤੁਸੀਂ ਚਾਹੁੰਦੇ ਵੀ ਨਹੀਂ ਬਿਨਾਂ AC ਤੋਂ ਵੀ room ਮਿਲ ਜਾਵੇ, ਥੋੜ੍ਹਾ ਸਸਤਾ ਮਿਲੇ, ਅਤੇ ਇੱਕ ਤੁਹਾਨੂੰ ਸਰਾਂ ਹੋਰ ਹੈਗੀ ਆ, ਉਹ ਦਿਖਾ ਦਿੰਦਾ ਤੁਹਾਨੂੰ। ਉਹ ਸਰਾਂ ਤੁਹਾਨੂੰ ਸਸਤੇ 'ਚ ਮਿਲ ਜਾਣੀ ਇਹਦੇ ਨਾਲੋਂ। ਇੱਥੇ 700 ਰੁਪਈਆ room ਦਾ rent ਆ ਇੱਕ ਰਾਤ ਦਾ। ਜੇ ਤੁਹਾਨੂੰ ਇਸ ਤੋਂ ਘੱਟ 'ਚ ਚਾਹੀਦੀ ਤਾਂ ਤੁਹਾਨੂੰ ਇੱਥੇ Takhat Shri Damdama Sahib ਰੁਕਣ ਵਾਸਤੇ ਇਸ ਤੋਂ ਸਸਤੇ ਵਾਲੀ ਆਪਸ਼ਨ ਵੀ ਦਿਖਾ ਦਿੰਦਾ, ਉਹਦੇ ਵਿੱਚ ਤੁਸੀਂ ਸਸਤੇ 'ਚ ਰੁਕ ਸਕਦੇ ਆ। ਛਬੀਲ ਲਿਖਿਆ, ਇਹਦੇ ਬੈਕ ਸਾਈਡ 'ਤੇ ਲਿਖਿਆ ਹੈਗਾ ਮਾਤਾ ਸੁੰਦਰ ਕੌਰ ਜੀ ਲੰਗਰ ਹਾਲ। ਲੰਗਰ ਹਾਲ ਦੇ ਬਿਲਕੁਲ ਬੈਕ ਸਾਈਡ 'ਤੇ ਆਹ ਦੇਖੋ, ਆਹ ਬਣੇ ਹੋਏ ਆ ਨਾ ਜਿਹੜੀ ਬਿਲਡਿੰਗ ਬਣੀ ਆ, ਇਹ ਸਰਾਂ ਆ ਜੀ। ਚਾਹੇ ਤੁਸੀਂ ਇੱਧਰੋਂ ਦੀ ਐਂਟਰੀ ਕਰ ਲਓ, ਉਹ ਸਾਹਮਣੇ ਦੀ ਰਸਤਾ ਹੈਗਾ ਲੰਗਰ ਹਾਲ ਦੇ ਬਿਲਕੁਲ ਸਾਹਮਣੇ ਦੀ, ਚਾਹੇ ਇੱਧਰੋਂ ਫਰੰਟ ਤੋਂ ਐਂਟਰੀ ਕਰ ਲਓ। ਤੁਹਾਨੂੰ ਫਰੰਟ ਤੋਂ ਦਿਖਾਵਾਂ ਜਾਂ ਕਿੱਦਾਂ ਦਿਖਾਵਾਂ? ਫਰੰਟ ਤੋਂ ਦਿਖਾ ਦਿੰਦਾ ਤੁਹਾਨੂੰ ਮੈਂ, ਕਿਉਂਕਿ ਤੁਸੀਂ ਜੇ Takhat Shri Damdama Sahib ਦਰਸ਼ਨ ਕਰਨਾ ਆਉਣਾ ਚਾਹੁੰਦੇ ਆ ਤਾਂ ਫਿਰ ਤੁਹਾਨੂੰ ਪਹਿਲਾਂ ਹੀ ਪਤਾ ਹੋਵੇ ਵੀ ਤੁਹਾਡੇ ਰੁਕਣ ਦਾ, ਇੱਥੇ ਰਹਿਣ ਦਾ ਕੀ ਪ੍ਰਬੰਧ ਆ, ਕਿੱਦਾਂ ਰੁਕ ਸਕਦੇ ਆ, ਕਿੱਦਾਂ ਰਹਿ ਸਕਦੇ ਆ। ਜਦੋਂ ਤੁਸੀਂ ਸਸਤੇ 'ਚ ਰਹਿਣਾ ਚਾਹੁੰਦੇ ਆ ਤੇ ਬੈਸਟ ਆਪਸ਼ਨ ਤੁਹਾਨੂੰ ਦਿਖਾਉਣਾ ਵਾ ਸਭ ਤੋਂ ਸਸਤੇ ਦੇ ਵਿੱਚ। ਆਹ ਗੇਟ ਆ, ਠੀਕ ਹੈ ਜੀ। ਇੱਧਰੋਂ ਜੇ ਤੁਸੀਂ ਇੱਧਰੋਂ ਦੀ ਜਾਂਦੇ ਆਹ ਗੇਟ ਤੋਂ, ਆਹ ਬਿਲਕੁਲ ਸਾਹਮਣੇ ਇੱਥੋਂ ਦੀ ਜਾਂਦੇ ਅਤੇ ਸਰਾਂ ਆ, ਆਹ ਦੁਕਾਨਾਂ ਦੇ ਨਾਲ ਹੀ। ਇੱਧਰਲੇ ਪਾਸੇ ਜਿਹੜਾ ਲੰਗਰ ਹਾਲ ਆ, ਲੰਗਰ ਹਾਲ ਦੇ ਬਿਲਕੁਲ ਨਾਲ ਹੀ। ਚਾਹੇ ਤੁਸੀਂ ਜਿੱਧਰੋਂ ਪਹਿਲਾਂ ਦਿਖਾਇਆ ਤੁਹਾਨੂੰ ਉੱਧਰੋਂ ਦੀ ਐਂਟਰੀ ਕਰ ਸਕਦੇ ਆ, ਚਾਹੇ ਵਾਪਸੀ 'ਤੇ ਦਿਖਾ ਦੂੰਗਾ ਕਿੱਧਰੋਂ ਦੀ ਨਿਕਲ ਹੁੰਦਾ ਆ, ਉੱਧਰੋਂ ਦੂਸਰੀ ਪਾਸੇ ਦੀ ਐਂਟਰੀ। ਇੱਧਰੋਂ ਦੀ ਆਹ ਡਾਇਰੈਕਟ ਮੇਨ ਐਂਟਰੀ ਆ, ਠੀਕ ਹੈ ਜੀ। ਆਹ ਇੱਥੇ ਡੋਰ ਤੋਂ ਤੁਸੀਂ ਸਿੱਧੀ ਐਂਟਰੀ ਕਰੋਗੇ। ਇੱਥੇ ਨਾਲ ਹੀ ਸਾਹਮਣੇ ਆਹ ਦਫ਼ਤਰ ਬਣਿਆ ਹੋਇਆ ਦੇਖੋ, ਆਹ ਦਫ਼ਤਰ ਐਂਟਰੀ ਕਰਦੇ ਸਾਰ ਇੱਥੇ ਤੁਸੀਂ ਅੰਦਰ ਜਾਣਾ ਆ, ਅੰਦਰ ਜਾ ਕੇ ਭਾਈ ਸਾਹਿਬ ਤੋਂ ਆਪਣੀ ਜਿਹੜੀ ਆ ਚਾਬੀ ਲੈ ਲੈਣੀ ਆ। ਆਹ ਦੇਖੋ ਜੀ, ਆਹ ਇੱਥੇ ਦੂਸਰੀ ਆਪਸ਼ਨ ਬਣੀ ਹੋਈ ਆ, ਸ਼ਹੀਦ ਭਾਈ ਮਨੀ ਸਿੰਘ ਜੀ ਨਿਵਾਸ। ਇਹ ਹੈਗਾ ਤੇ ਤੁਹਾਡਾ ਦੂਸਰਾ ਯਾਤਰੀ ਨਿਵਾਸ ਜਿਹੜਾ ਆ, ਤੁਸੀਂ ਇੱਥੇ ਰੁਕ ਸਕਦੇ ਆ। ਇੱਥੇ ਕਾਫੀ ਸਾਰੇ ਕਮਰੇ ਬਣੇ ਹੋਏ ਆ, ਤੁਸੀਂ ਦੇਖ ਸਕਦੇ ਆ। ਉਹ ਦੇਖੋ ਜੀ, ਸ਼ਹੀਦ ਭਾਈ ਮਨੀ ਸਿੰਘ ਜੀ ਨਿਵਾਸ, ਇੱਥੇ ਡਬਲ ਸਟੋਰੀ ਬਿਲਡਿੰਗ ਬਣੀ ਆ, ਬਹੁਤ ਵਧੀਆ room ਆ। ਠੀਕ ਆ, ਪਾਰਕਾਂ ਪੂਰਕਾਂ ਵੀ ਬਣੀਆਂ ਹੋਈਆਂ ਵਾ, ਬਹੁਤ ਵਧੀਆ ਆਪਸ਼ਨ ਹੈ। ਜੇ ਤੁਸੀਂ ਇੱਥੇ ਰੁਕਣਾ ਚਾਹੁੰਦੇ ਤੇ ਇੱਥੇ ਰੁਕ ਸਕਦੇ ਆ। ਜੇ ਤੁਸੀਂ ਇੱਥੇ ਰੁਕਣਾ ਚਾਹੁੰਦੇ ਆ ਤੇ ਇੱਥੇ ਜਿਹੜਾ room ਦਾ rent ਹੈਗਾ ਜੀ, ਇੱਥੇ 100 ਰੁਪਈਆ ਸਿਰਫ rent ਹੈ room ਦਾ। ਇੱਥੇ ਪੱਖਾ ਲੱਗਾ ਹੋਊਗਾ, ਬੈੱਡ ਲੱਗਾ ਹੋਊਗਾ, ਟੋਇਲਟ ਵਗੈਰਾ, ਵਾਸ਼ਰੂਮ ਵਗੈਰਾ ਹੋਏਗਾ ਤੇ ਉਹ ਤੁਸੀਂ ਯੂਜ਼ ਕਰ ਸਕਦੇ ਆ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜਿਹੜੀ ਆ ਗਰਮੀ ਇੰਨੀ ਨਹੀਂ ਹੈਗੀ, ਅਗਸਤ ਦਾ ਮਹੀਨਾ ਚੱਲਦਾ ਪਿਆ ਆ, ਪੱਖੇ ਨਾਲ ਵੀ ਸਰ ਜਾਂਦਾ ਵਧੀਆ। ਜਦੋਂ ਤੁਸੀਂ ਇਕੱਲੇ ਆਉਂਦੇ ਆ ਤੇ 100 ਰੁਪਈਆ ਲੱਗਣਾ, ਚਾਹੇ ਤੁਸੀਂ ਚਾਰ ਜਣੇ ਆ ਤਾਂ ਵੀ 100 ਲੱਗਣਾ, ਤੁਸੀਂ ਇਕੱਲੇ ਆਉਂਦੇ ਤਾਂ ਵੀ 100 ਲੱਗਣਾ। 200 ਰੁਪਈਆ ਤੁਹਾਨੂੰ ਡਿਪੋਜ਼ਿਟ ਕਰਨਾ ਪੈਣਾ ਆ। ਠੀਕ ਹੈ ਜੀ, 100 ਰੁਪਈਆ ਯਾਨੀ ਕਿ ਸਿਕਿਉਰਿਟੀ ਵਾਸਤੇ ਲੈਂਦੇ ਆ, ਐਕਸਟਰਾ ਲੈਂਦੇ ਆ। ਉਹ ਤੁਹਾਨੂੰ ਜਦੋਂ ਤੁਸੀਂ ਵਾਪਸ ਜਾਓਗੇ, ਚਾਬੀ ਦਓਗੇ ਵਾਪਸ, 100 ਰੁਪਈਆ ਤੁਹਾਨੂੰ ਵਾਪਸ ਦੇ ਦਿੱਤਾ ਜਾਣਾ ਵਾ। ਯਾਨੀ ਕਿ ਐਕਚੁਅਲ 'ਚ room rent ਜਿਹੜਾ ਵਾ 100 ਰੁਪਈਆ ਹੀ ਆ। 100 ਰੁਪਏ ਦੇ ਵਿੱਚ ਤੁਹਾਨੂੰ ਵਧੀਆ ਇੱਥੇ room ਮਿਲ ਜਾਣਾ ਵਾ। ਚਲੋ ਆਜੋ, ਤੁਹਾਨੂੰ ਅੰਦਰੋਂ room ਦਿਖਾ ਦਿੰਦੇ ਕਿੱਦਾਂ ਦਾ ਸਾਰਾ ਸਾਰਾ, ਤੁਸੀਂ ਇੱਕ ਵਾਰੀ ਡਿਟੇਲ 'ਚ ਦੇਖ ਲਓ ਵੀ ਕਿਸ ਤਰ੍ਹਾਂ ਦੀ ਤੁਹਾਨੂੰ ਫੈਸਿਲਿਟੀ ਮਿਲੂਗੀ। 100 ਰੁਪਏ ਵਿੱਚ ਸਭ ਤੋਂ ਬੈਸਟ ਚੀਜ਼ ਆ, 100 ਰੁਪਏ 'ਚ ਰੁਕ ਸਕਦੇ ਆ। ਠੀਕ ਹੈ ਜੀ, ਆਜੋ ਜੀ, ਤੁਹਾਨੂੰ room ਦਿਖਾ ਦੇਣਾ ਜਿੱਥੇ ਆਪਾਂ ਰੁਕੇ ਸੀਗੇ। ਆਹ ਦੇਖੋ ਜੀ, ਆਹ 25 ਨੰਬਰ room ਮਿਲਿਆ ਸੀ ਆਪਾਂ ਨੂੰ। ਅੰਦਰੋਂ ਤੁਹਾਨੂੰ ਸਾਰਾ room ਦਿਖਾ ਦਿੰਦਾ ਵਾ ਕਿੱਦਾਂ ਦਾ। ਆਹ ਦੇਖੋ ਜੀ, ਉੱਪਰ ਟਿਊਬ ਲਾਈਟ ਲੱਗੀ ਆ, ਇੱਧਰ ਸਵਿਚ ਬੋਰਡ ਲੱਗਿਆ, ਇੱਧਰ ਤੁਸੀਂ ਆਪਣਾ ਮੋਬਾਈਲ ਵਗੈਰਾ ਚਾਰਜ ਕਰਨਾ ਵਾ, ਉਹਦੇ ਵਾਸਤੇ ਵੀ ਲੱਗਿਆ ਵਾ। ਉੱਪਰ ਫੈਨ ਵੀ ਹੈਗਾ ਆ। ਠੀਕ ਹੈ ਜੀ, ਆਹ ਡਬਲ ਬੈੱਡ ਦਿੱਤਾ ਹੋਇਆ, ਨਾਲ ਦੋ ਖੇਸੀਆਂ ਮਿਲੀਆਂ ਹੋਈਆਂ। ਆਹ ਚਾਦਰ ਵਗੈਰਾ ਵਧੀਆ ਆ। ਆਹ ਦੇਖੋ room ਦੇਖ ਲਓ ਕਿਹੋ ਜਿਹਾ। ਅਤੇ ਇੱਧਰਲੇ ਪਾਸੇ ਤੁਸੀਂ ਆਪਣਾ ਸਮਾਨ ਵਗੈਰਾ ਰੱਖ ਸਕਦੇ ਆ। ਇੱਕ ਇੱਥੇ ਛੋਟਾ ਜਿਹਾ ਮਿਰਰ ਵੀ ਹੈਗਾ ਆ, ਜੇ ਪੱਗ ਪੁੱਗ ਬੰਨ੍ਹਣੀ ਆ ਤਾਂ ਇਹਦੇ ਵਿੱਚ ਬੰਨ੍ਹ ਸਕਦੇ ਤੁਸੀਂ। ਅਤੇ ਇੱਧਰਲੀ ਸਾਈਡ 'ਤੇ ਕੱਪੜੇ ਕੁੱਪੜੇ ਟੰਗਣ ਵਾਸਤੇ ਕਿੱਲੀ ਵੀ ਦਿੱਤੀ ਹੋਈ ਆ। ਠੀਕ ਹੈ ਜੀ, ਇਹ ਹੈਗਾ ਜੀ room. ਤੁਹਾਨੂੰ ਵਾਸ਼ਰੂਮ ਵੀ ਦਿਖਾ ਦਿੰਦਾ ਵਾਂ। ਇੱਧਰਲੇ ਪਾਸੇ ਖਿੜਕੀ ਹੈਗੀ ਆ ਵੈਂਟੀਲੇਸ਼ਨ ਵਾਸਤੇ, ਇਹ ਵੀ ਦਿਖਾ ਦਿੰਦਾ ਵਾਂ। ਇੱਕ ਇੱਧਰ ਖਿੜਕੀ ਹੈਗੀ ਆ, ਇੱਕ ਇੱਧਰਲੀ ਸਾਈਡ 'ਤੇ ਖਿੜਕੀ ਹੈਗੀ ਆ। ਦੋਨੇ ਖਿੜਕੀਆਂ ਖੋਲ੍ਹ ਲਓ ਜੇ ਤੁਹਾਨੂੰ ਗਰਮੀ ਲੱਗਦੀ ਆ, ਅਤੇ ਕ੍ਰੋਸ ਵੈਂਟੀਲੇਸ਼ਨ ਹੋਏਗੀ ਅਤੇ ਉਹਦੇ ਨਾਲ ਤੁਹਾਨੂੰ ਗਰਮੀ ਥੋੜ੍ਹੀ ਘੱਟ ਲੱਗੇਗੀ। ਵੈਸੇ ਤਾਂ ਫੈਨ ਲੱਗਾ ਆ, ਅੱਜ ਦੇ ਹਿਸਾਬ ਨਾਲ ਮੌਸਮ ਥੋੜ੍ਹਾ ਠੰਡਾ ਹੀ ਸੀਗਾ, ਬਹੁਤੀ ਗਰਮੀ ਹੈ ਨਹੀਂ ਅੱਜ। ਐਤਕੀ ਅਗਸਤ ਦਾ ਮਹੀਨਾ ਚੱਲਦਾ ਪਿਆ ਇਸ ਟਾਈਮ, ਤਾਂ ਕਰਕੇ ਬਹੁਤੀ ਗਰਮੀ ਨਹੀਂ ਹੈਗੀ। ਸ਼ੁਰੂ ਹੀ ਹੋਇਆ ਅਗਸਤ ਦਾ ਮਹੀਨਾ, ਤਾਂ ਸਹੀ ਸੀਗਾ, AC ਵਗੈਰਾ ਦੀ ਲੋੜ ਨਹੀਂ ਪੈਂਦੀ, ਸਹੀ ਹੈ ਬਿਲਕੁਲ। ਇੱਥੇ ਅੰਦਰ ਬਾਥਰੂਮ ਹੈਗਾ, ਬਾਥਰੂਮ ਦਿਖਾਉਂਦਾ ਤੁਹਾਨੂੰ। ਬਾਥਰੂਮ ਮੈਂ ਹੁਣੇ ਯੂਜ਼ ਕੀਤਾ ਹੈ। ਠੀਕ ਹੈ ਜੀ, ਟੂਟੀ ਹੈਗੀ, ਪਾਣੀ ਆਉਂਦਾ, ਬਾਲਟੀ, ਟੱਬ ਵਗੈਰਾ, ਸਾਫ਼ ਸਫਾਈ ਬਿਲਕੁਲ ਆ। ਟੋਇਲਟ ਵਗੈਰਾ ਵੀ ਬਿਲਕੁਲ ਕਲੀਨ ਸੀਗੀ। ਇੱਧਰਲੇ ਪਾਸੇ ਕਿੱਲੀਆਂ ਲੱਗੀਆਂ ਹੋਈਆਂ ਵਾ। ਵਾਸ਼ਰੂਮ ਵੀ ਬਹੁਤ ਵਧੀਆ ਸੀਗਾ।
ਆਰਾਮ ਨਾਲ ਬਹੁਤ ਵਧੀਆ ਉੱਪਰ ਬੱਲਬ ਵਗੈਰਾ ਲੱਗਾ ਹੋਇਆ, ਬਹੁਤ ਵਧੀਆ ਟਾਈਮ ਵਧੀਆ ਸਰ ਗਿਆ ਆਪਣਾ। ਬਹੁਤ ਵਧੀਆ room ਸੀਗਾ, ਰੈਸਟ ਕਰਨ ਵਾਸਤੇ ਬਹੁਤ ਵਧੀਆ ਆ, ਬੈਸਟ room ਆ। ਅਤੇ ਇਸ room ਦਾ ਕਿਰਾਇਆ ਹੈਗਾ ਜੀ 100 ਰੁਪਈਆ, 100 ਰੁਪਈਆ ਕਿਰਾਇਆ ਆ। ਅਤੇ 200 ਰੁਪਏ ਉਹਨਾਂ ਨੇ ਉੱਦਾਂ ਲਏ ਮੇਰੇ ਤੋਂ, ਪਹਿਲਾਂ 200 ਰੁਪਏ ਲੈਂਦੇ ਆ, ਫਿਰ 100 ਰੁਪਈਆ ਕਿਰਾਇਆ ਲਊਗੇ। ਹੁਣ ਮੈਂ ਜਦੋਂ ਵਾਪਸੀ ਲਊ ਜਾਊਂਗਾ ਤਾਂ ਉਹਨਾਂ ਨੇ 100 ਰੁਪਈਆ ਮੈਨੂੰ ਵਾਪਸ ਦੇ ਦੇਣਾ ਵਾ। ਕਹਿੰਦੇ ਉੱਦਾਂ 200 ਰੁਪਈਆ ਹੀ ਆ, ਪਰ 100 ਰੁਪਈਆ ਜਦੋਂ ਤੁਸੀਂ ਆਪਾਂ ਚਾਬੀ ਵਾਪਸ ਕਰਨ ਜਾਣੀ ਆ। ਆਹ ਚਾਬੀ ਆ ਜੀ, ਇੱਦਾਂ ਦੀ ਚਾਬੀ ਮਿਲਦੀ ਆ। ਆਹ 25 ਨੰਬਰ room ਇੱਥੇ ਲਿਖਿਆ ਅਤੇ ਇਹਦਾ ਹੁਣ 100 ਰੁਪਈਆ ਮੈਨੂੰ ਵਾਪਸ ਦੇ ਦਿੱਤਾ ਜਾਊਗਾ। ਚਲੋ ਤੁਹਾਨੂੰ room ਸਾਰਾ ਦਿਖਾਤਾ, ਬਹੁਤ ਵਧੀਆ room ਸੀਗਾ, ਕੋਈ ਗਰਮੀ ਨਹੀਂ ਲੱਗੀ ਸੀਗੀ। ਮੱਛਰ ਸੀਗਾ ਬਿਲਕੁਲ ਥੋੜ੍ਹਾ ਥੋੜ੍ਹਾ ਸੀਗਾ, ਪਰ ਇੰਨਾ ਜ਼ਿਆਦਾ ਨਹੀਂ ਹੈਗਾ ਸੀ, ਕੋਈ ਫਰਕ ਨਹੀਂ ਪਿਆ। ਅਤੇ ਕਿਉਂਕਿ ਮੈਂ ਇੱਧਰੋਂ ਆਹ ਜਿਹੜੀ ਖਿੜਕੀ ਆ ਇਹ ਵੀ ਖੋਲ੍ਹ ਲਈ ਸੀਗੀ। ਆਹ ਦੇਖੋ ਇੱਧਰੋਂ ਖਿੜਕੀ ਖੋਲ੍ਹ ਲਈ, ਤੁਹਾਨੂੰ ਦਿਖਾ ਦਿੰਦਾ ਵਾ। ਇੱਧਰੋਂ ਦੋਨੇ ਖਿੜਕੀਆਂ ਖੋਲ੍ਹੀਆਂ ਸੀ, ਆਹ ਖਿੜਕੀ ਖੋਲ੍ਹ ਕੇ ਅਤੇ ਆਹ ਖਿੜਕੀ ਖੋਲ੍ਹ ਕੇ ਕ੍ਰੋਸ ਵੈਂਟੀਲੇਸ਼ਨ ਹੁੰਦੀ ਪਈ ਸੀਗੀ। ਦਰਵਾਜ਼ਾ ਪੂਰਾ ਬੰਦ ਸੀਗਾ। ਸਾਰਾ ਸਮਾਨ ਇੱਥੇ ਮੇਰਾ ਪਹਿਲਾਂ ਤਾਂ ਸਾਰਾ ਹੀ ਖਿਲਰਿਆ ਹੈਗਾ ਬੈਗ ਦਾ ਸਾਰਾ ਸਮਾਨ। ਹੁਣੀ ਸਮਾਨ ਥੋੜ੍ਹੀ ਪੈਕਿੰਗ ਕੀਤੀ, ਪੈਕਿੰਗ ਕਰਕੇ ਸਾਈਡ 'ਤੇ ਰੱਖ ਲਿਆ। ਅੱਜ ਜਿੱਦਾਂ ਦਾ ਬੈੱਡ ਸੀਗਾ ਉੱਦਾਂ ਦਾ ਹੀ ਆਪਾਂ ਕਰ ਦਿੱਤਾ ਬਿਲਕੁਲ, ਜੋ ਚੀਜ਼ ਸੀਗੀ ਉੱਦਾਂ ਹੀ ਛੱਡ ਕੇ ਚੱਲੇ ਹਾਂ। ਠੀਕ ਹੈ ਜੀ, ਬਿਲਕੁਲ ਐਨ ਆ। ਚਲੋ ਇਹਨੂੰ ਬੰਦ ਕਰਦੇ ਹਾਂ। ਅਤੇ ਬਹੁਤ ਵਧੀਆ room ਆ, ਤੁਹਾਨੂੰ ਬਾਹਰੋਂ ਵੀ ਦਿਖਾ ਦਿੰਦਾ ਮਾੜਾ ਜਿਹਾ। ਬੈਗ ਆਪਣਾ ਇੱਥੇ ਅੰਦਰ ਹੀ ਪਿਆ। ਇੱਥੇ ਵੀ ਦੇਖੋ, ਆ ਬਾਹਰ ਵੀ ਬਰਾਂਡੇ 'ਚ ਵੀ ਪੱਖੇ ਲੱਗੇ ਹੋਏ ਆ। ਇੱਧਰ ਆ ਦੇਖੋ ਗਾਰਡਨ ਵਗੈਰਾ ਹੈਗਾ ਨਾ, ਆਹ ਘਾਹ ਘੂਹ ਲੱਗਿਆ ਹੋਇਆ ਇੱਧਰ ਦੇਖੋ, ਇੱਧਰਲੀ ਸਾਈਡ 'ਤੇ ਘਾਹ ਘੂਹ ਹੈਗਾ। ਇਹਦੇ ਕਰਕੇ ਥੋੜ੍ਹਾ ਜਿਹਾ ਮੱਛਰ ਸੀਗਾ। ਭਾਜੀ ਕਹਿੰਦੇ, ਭਾਈ ਸਾਹਿਬ ਸੀਗੇ ਮਿਲੇ ਸ਼ਾਮੀ, ਉਹਨਾਂ ਨੇ ਗੱਲਬਾਤ ਹੋਈ, ਕਹਿੰਦੇ ਆ ਗਾਰਡਨ ਥੋੜ੍ਹਾ ਹੈਗਾ, ਗਾਰਡਨ ਦੇ ਕਰਕੇ ਘਾਹ ਘੂਹ ਦੇ ਕਰਕੇ ਥੋੜ੍ਹਾ ਮੱਛਰ ਹੁੰਦਾ, ਉੱਦਾਂ ਬਹੁਤ ਵਧੀਆ ਚੀਜ਼ ਆ। ਇੱਥੋਂ ਦੀ ਉੱਪਰ ਦੇਖੋ, ਉੱਪਰ ਜਾਣ ਨੂੰ ਵੀ ਰਾਹ ਹੈਗਾ, ਇੱਥੋਂ ਦੀ ਤੁਸੀਂ ਉੱਪਰ ਵੀ ਜਾ ਸਕਦੇ ਆ। ਉੱਪਰ ਦੇਖੋ ਡਬਲ ਸਟੋਰੀ ਬਣਿਆ ਹੋਇਆ, ਇੱਕ ਇੱਧਰ ਬਣਿਆ ਹੋਇਆ room, ਇੱਕ ਉੱਧਰ ਬਣਿਆ ਹੋਇਆ। ਟੋਟਲ ਇਸ ਨਿਵਾਸ ਸਥਾਨ ਦੇ ਵਿੱਚ 80 ਕੁ room ਬਣੇ ਹੋਏ ਆ, 70 ਤੋਂ 80 room ਹੈਗੇ ਅਵੇਲੇਬਲ। ਅਤੇ ਜੇ ਤੁਸੀਂ ਇੱਥੇ ਰੁਕਣਾ ਚਾਹੁੰਦੇ ਤਾਂ ਇੱਥੇ ਰੁਕ ਸਕਦੇ ਆ। ਅਤੇ ਚਲੋ ਆਪਾਂ ਜਾ ਕੇ ਭਾਈ ਸਾਹਿਬ ਉਹ ਹੈਗੇ ਸਾਹਮਣੇ, ਉਹਨਾਂ ਨੂੰ ਚਾਬੀ ਦੇ ਦਿੰਦੇ ਜਾ ਕੇ। ਅਲਵਿਦਾ, ਬਾਏ ਬਾਏ room ਭਈਆ, ਬਹੁਤ ਸ਼ੁਕਰੀਆ ਰਾਤ ਕਟਾਉਣ ਲਈ। ਬਹੁਤ ਵਧੀਆ room ਸੀਗਾ, 100 ਰੁਪਏ ਦੇ ਵਿੱਚ ਬੈਸਟ। ਆ ਜਾਓ ਚਲੀਏ, ਲੋਕ ਲੂਕ ਲਗਾਈਏ, ਸਾਰੇ ਬੰਦ ਕਰ ਦਈਏ ਪੱਖੇ ਬੱਤੀਆਂ। ਆ ਜਾਓ, room ਦਾ ਲੋਕ ਲਗਾ ਕੇ ਅਤੇ ਚੱਲਦੇ ਹਾਂ। ਇੱਕ ਤੁਹਾਨੂੰ ਚੀਜ਼ ਦਿਖਾਵਾਂ ਹੋਰ, ਆ ਦੇਖੋ ਇਹਦਾ ਸਵਿੱਚ ਦਾ ਬਟਨ ਨਿਕਲਿਆ ਹੋਇਆ, ਉਹ ਦੇਖੋ ਵਿੱਚ ਲਾਈਟ ਹੀ ਜਗਣ ਡਈ ਉਹਦੇ, ਯਾਨੀ ਕਿ ਇਹ 'ਚ ਪਾਵਰ ਆਉਣ ਡਈ ਆ। ਜੇ ਕਿਸੇ ਦਾ ਹੱਥ ਹੁੱਥ ਲੱਗ ਗਿਆ ਤਾਂ ਮੈਨੂੰ ਲੱਗਦਾ ਕਰੰਟ ਵੀ ਪੈ ਸਕਦਾ ਵਾ। ਦੇਖਦੇ ਪਏ ਵਿੱਚ ਪਾਵਰ ਆਉਣ ਡਈ ਆ। ਇੱਥੋਂ ਲੋਕ ਲਾ ਦਈਏ ਆਪਾਂ, ਲੋਕ ਲੱਗ ਗਿਆ। ਹਾਂਜੀ, ਲੋਕ ਲੱਗ ਗਿਆ ਜੀ। ਚਲੋ ਚੱਲਦੇ ਹਾਂ, ਚਾਬੀ ਦਿੰਦੇ ਹਾਂ ਭਾਈ ਸਾਹਿਬ ਨੂੰ ਅਤੇ ਚੱਲੀਏ। ਭਾਈ ਸਾਹਿਬ ਸੈਰ ਕਰਦੇ ਪਏ ਆ, ਆਹੀ ਆ ਭਾਈ ਸਾਹਿਬ, ਇਹੀ ਹੁੰਦੇ ਆਫਿਸ ਦੇ ਵਿੱਚ। ਚਲੋ ਚੱਲਦੇ ਹਾਂ ਜੀ। ਆਹ ਹੈਗਾ ਜੀ ਆਫਿਸ।
ਠੀਕ ਹੈ, thank you, ਬਹੁਤ ਬਹੁਤ ਧੰਨਵਾਦ। ਆਹ 100 ਰੁਪਈਆ ਮੈਨੂੰ ਵਾਪਸ ਦੇ ਦਿੱਤਾ ਉਹਨਾਂ ਨੇ। 200 ਰੁਪਈਆ ਲਿਆ ਸੀਗਾ ਅਤੇ 100 ਰੁਪਈਆ rent ਆ, 100 ਰੁਪਇਆ ਤੁਹਾਨੂੰ ਵਾਪਸ ਦੇ ਦਿੰਦੇ ਆ। ਇੱਧਰੋਂ ਵੀ ਬਾਹਰ ਜਾ ਸਕਦੇ ਆ, ਇੱਕ ਰਾਹ ਇੱਧਰੋਂ ਵੀ ਹੈਗਾ। ਇੱਧਰੋਂ ਮੈਂ ਤਾਂ ਤੁਹਾਨੂੰ ਲਿਆਉਣ ਡਿਆ ਵਾਂ ਕਿਉਂਕਿ ਇੱਧਰਲੇ ਪਾਸੇ ਜਿਹੜੇ ਹੈਗੇ room ਉਹ ਵੀ ਦਿਖਾਉਂਦਾ ਵਾ ਤੁਹਾਨੂੰ, ਅਤੇ ਇੱਧਰਲੇ ਪਾਸੇ ਸਾਹਮਣੇ ਬਿਲਕੁਲ ਲੰਗਰ ਹਾਲ ਵੀ ਆ। room ਇੱਧਰਲੇ ਅੰਦਰਲੇ ਪਾਸੇ ਵੀ ਹੈਗੇ ਆ। ਆਹ ਦੇਖੋ, ਇੱਧਰ ਵੀ ਬਣੇ ਹੋਏ ਆ room, ਕਾਫੀ room ਆ। ਇੱਧਰ ਇਹ ਇਹਨਾਂ 'ਚ ਸਾਰਿਆਂ 'ਚ AC ਵਗੈਰਾ ਲੱਗੇ ਹੋਏ ਆ room 'ਚ। ਆ ਇੱਧਰਲੇ ਪਾਸੇ ਬਿਲਕੁਲ ਸਾਹਮਣੇ ਲੰਗਰ ਹਾਲ ਆ। ਦੇਖੋ, ਬਾਹਰ ਨਿਕਲਦੇ ਸਾਰ ਹੀ ਨਾ ਆਹ ਵਾਲਾ ਪਾਸਾ ਇਹ ਲੰਗਰ ਹਾਲ ਆ। ਰਾਤੀ ਇੱਥੋਂ ਚਾਹ ਪੀ ਕੇ ਗਏ ਸੀਗੇ। ਇੱਧਰੋਂ ਦੀ ਐਂਟਰੀ ਆ ਲੰਗਰ ਹਾਲ ਦੀ, ਉਹ ਸਾਹਮਣੇ। ਆਹ ਦੇਖੋ ਜੀ, ਮਾਤਾ ਸੁੰਦਰ ਕੌਰ ਜੀ ਲੰਗਰ ਹਾਲ ਆਇਆ। ਇਹ ਬਿਲਕੁਲ ਸਾਹਮਣੇ ਹੀ ਜੋੜਾ ਘਰ ਆ। ਚਲੋ ਉੱਥੇ ਚੱਲਦੇ ਹਾਂ, ਜੋੜਾ ਜਮ੍ਹਾਂ ਕਰਾ ਦਿੰਦੇ ਹਾਂ। ਉਹ ਸਾਹਮਣੇ ਗੇਟ ਲੱਗਾ, ਇੱਧਰਲੇ ਪਾਸੇ ਦੁਕਾਨਾਂ ਵੀ ਲੱਗੀਆਂ ਵਾ। ਕੋਈ ਸਮਾਨ ਸਮੂਨ ਲੈਣਾ ਤਾਂ ਇੱਥੋਂ ਲੈ ਸਕਦੇ ਤੁਸੀਂ ਦੁਕਾਨਾਂ ਤੋਂ। ਆ ਇੱਥੇ ਪ੍ਰਸ਼ਾਦ ਵਗੈਰਾ ਦੀਆਂ ਦੁਕਾਨਾਂ ਲੱਗੀਆਂ, ਪਰ ਇੱਥੋਂ ਦੀ ਸਾਬਣ ਵੀ ਲੈ ਲਿਆ ਸੀਗਾ। ਮੈਨੂੰ ਸਾਬਣ ਮਿਲ ਗਿਆ ਸੀਗਾ, ਮੈਨੂੰ ਸਾਬਣ ਚਾਹੀਦਾ ਸੀ। 10 ਰੁਪਏ ਦਾ ਸਾਬਣ ਦੇ ਦਿੱਤਾ ਉਹਨੇ, ਡੈਟੋਲ ਦਾ ਛੋਟਾ ਜਿਹਾ, ਬਹੁਤ ਵਧੀਆ ਸੀਗਾ, ਸਰ ਗਿਆ ਆਪਣਾ। ਮੈਂ ਸਾਬਣ ਲਿਆਂਦਾ ਨਹੀਂ, ਮੈਨੂੰ ਯਾਦ ਨਹੀਂ ਭੁੱਲ ਗਿਆ ਸੀ, ਬਾਥਰੂਮ 'ਚ ਹੈਗਾ ਵੀ ਨਹੀਂ। ਫਿਰ ਮੈਂ ਇੱਥੋਂ ਲਿਆ, ਇਹਨਾਂ ਤੋਂ ਮਿਲ ਗਿਆ। ਮੈਨੂੰ ਲੱਗਾ ਸੀ ਮੈਂ ਕਿਹਾ ਨਹੀਂ ਮਿਲਣਾ, ਪਰ ਮਿਲ ਗਿਆ ਇੱਥੋਂ ਦੀ। ਦੋ ਹੀ ਆਪਸ਼ਨ ਆ, ਇੱਕ ਤੁਹਾਡੀ ਉਹ ਯਾਤਰੀ ਨਿਵਾਸ ਹੋ ਗਿਆ, ਉੱਥੇ ਗੁਰੂ ਤੇਗ ਬਹਾਦਰ ਨਿਵਾਸ, ਉੱਥੇ 700 ਰੁਪਈਆ room ਦਾ rent ਦੇਣਾ ਪੈਣਾ ਤੁਹਾਨੂੰ। ਇੱਥੇ ਆਉਂਗੇ ਭਾਈ ਮਨੀ ਸਿੰਘ ਜੀ ਨਿਵਾਸ, ਇੱਥੇ 100 ਰੁਪਈਆ room ਦਾ rent ਦੇਣਾ ਪੈਣਾ। ਇਹ ਤੁਹਾਡੀ ਚੁਆਇਸ ਆ, ਤੁਸੀਂ ਕਿੱਥੇ ਰੁਕਣਾ ਚਾਹੁੰਦੇ ਆ। AC ਵਾਲੇ 'ਚ ਰੁਕਣਾ ਚਾਹੁੰਦੇ ਆ, ਬਿਨਾਂ AC ਵਾਲੇ ਤੋਂ ਵੀ ਘੱਟ ਖਰਚਾ ਕਰਨਾ ਚਾਹੁੰਦੇ ਆ, ਜਾਂ 700 ਰੁਪਈਆ ਖਰਚ ਕੇ AC ਵਾਲੇ room 'ਚ, ਕਿਉਂਕਿ ਉਹ ਬਿਲਕੁਲ ਨਵੀਂ ਸਰਾਂ ਬਣੀ ਆ, ਲਿਫਟ ਲੁਫਟ ਵੀ ਲੱਗੀ ਆ, room ਵਗੈਰਾ ਵਧੀਆ ਕਲੀਨ ਆ ਉੱਥੇ ਵੀ। ਇੱਕ ਲੰਗਰ ਹਾਲ ਇੱਧਰ ਹੈਗਾ ਜੀ, ਆਹ ਇਹਦੇ ਬੈਕ ਸਾਈਡ 'ਤੇ ਜਿਹੜਾ ਤੁਹਾਨੂੰ ਦਿਖਾਤਾ ਸੀ। ਇੱਕ ਲੰਗਰ ਹਾਲ ਇੱਧਰ ਆ, ਇੱਕ ਲੰਗਰ ਹਾਲ ਇੱਧਰ ਹੋਰ ਹੈਗਾ ਆ, ਉਹ ਹੈਗਾ ਜੀ ਇੱਧਰਲੇ ਪਾਸੇ ਬੈਕ ਸਾਈਡ 'ਤੇ, ਉਹ ਵੀ ਤੁਹਾਨੂੰ ਦਿਖਾ ਦਿੰਦਾ ਵਾ ਲੰਗਰ ਹਾਲ। ਇੱਕ ਲੰਗਰ ਹਾਲ ਇੱਧਰ ਵੀ ਹੈਗਾ, ਗੁਰੂ ਕਾ ਲੰਗਰ ਆ। ਦੇਖੋ, ਜਿੱਦਾਂ ਤੁਸੀਂ ਆ ਯਾਤਰੀ ਨਿਵਾਸ ਆ ਤੁਹਾਡਾ ਗੁਰੂ ਤੇਗ ਬਹਾਦਰ ਯਾਤਰੀ ਨਿਵਾਸ, ਇੱਥੋਂ ਦੀ ਇੱਧਰ ਆਉਂਗੇ ਅਤੇ ਇੱਧਰ ਲੰਗਰ ਹਾਲ ਹੈਗਾ ਸਾਰਾ। ਇਸ ਟਾਈਮ ਸਵੇਰ ਦਾ ਟਾਈਮ 7:45, ਤਾਂ ਕਰਕੇ ਲੰਗਰ ਸ਼ੁਰੂ ਨਹੀਂ ਹੋਇਆ। ਰਾਤੀ ਮੈਂ ਇੱਥੇ ਹੀ ਲੰਗਰ ਖਾਧਾ ਸੀ, ਬਹੁਤ ਵਧੀਆ ਲੰਗਰ ਸੀਗਾ। ਇਹ ਲੰਗਰ ਹਾਲ ਸਵੇਰੇ ਕਿੰਨੇ ਕੁ ਵਜੇ ਸਟਾਰਟ ਹੁੰਦਾ?
ਸਵੇਰੇ 5 ਵਜੇ ਚਾਹ ਦਾ ਲੰਗਰ, ਚਾਹ ਬ੍ਰੈਡਾਂ ਦਾ, ਤੇ 9 ਵਜੇ ਪ੍ਰਸ਼ਾਦਿਆਂ ਦਾ।
ਹਾਂਜੀ, ਅੱਛਾ, ਜਦ ਸਵੇਰੇ 5 ਵਜੇ ਸ਼ੁਰੂ ਹੋ ਜਾਂਦਾ ਚਾਹ ਦਾ ਲੰਗਰ, ਚਾਹ ਅਤੇ ਬ੍ਰੈਡ, ਠੀਕ ਹੈ।
ਹਾਂਜੀ। ਇੱਕ ਉਦੋਂ ਪਿਛਲੇ ਪਾਸੇ ਪੁਰਾਣੀ ਸੰਸਥਾ ਜਿਹੜੀ ਉਹ ਮਸਤੂਆਣਾ, ਬੂੰਗਾ ਮਸਤੂਆਣਾ।
ਅੱਛਾ ਜੀ, ਬੂੰਗਾ ਮਸਤਾਨਾ, ਠੀਕ ਹੈ।
ਹਾਂਜੀ।
ਇਹ ਜਿਹੜਾ ਬੂੰਗਾ ਹੁੰਦਾ, ਬੂੰਗਾ ਦਾ ਮਤਲਬ ਕੀ ਹੁੰਦਾ?
ਇਹ ਬੂੰਗਾ ਮਸਤੂਆਣਾ ਹੈ ਜੀ। ਇੱਥੇ ਬਾਬਾ ਅਤਰ ਸਿੰਘ ਸੀਗਾ ਜਿਹੜੇ ਨੇ ਇਹ ਸੇਵਾ ਸ਼ੁਰੂ ਕਰੀ।
ਨਹੀਂ, ਮੈਂ ਪੁੱਛਣਾ ਚਾਹੁੰਦਾ ਜਿੱਦਾਂ ਬੂੰਗਾ ਬਹੁਤ ਸਾਰੇ ਜਗ੍ਹਾ 'ਤੇ ਲਿਖਿਆ ਹੁੰਦਾ ਨਾ ਬੂੰਗਾ, ਬੂੰਗਾ ਦਾ ਮਤਲਬ ਕੀ ਹੁੰਦਾ ਹੈ?
ਹਾਂਜੀ।
ਇਹ ਉਹ ਜਿਹੜੇ ਸੰਤ ਸੀਗੇ ਇੱਥੇ ਬਾਬਾ ਅਤਰ ਸਿੰਘ, ਜਿਹੜਾ ਨੇ ਇਹ ਸੰਸਥਾ ਇੱਥੇ ਉਹ ਕਰੀ ਸ਼ੁਰੂ ਕਰੀ ਸੀ, ਉਹ ਇੱਥੇ ਉਹਨਾਂ ਨੇ ਸਰੀਰ ਨਹੀਂ ਛੱਡਿਆ, ਉਹਨਾਂ ਨੇ ਸਰੀਰ ਹੋਰ ਕਿਤੇ ਛੱਡਿਆ ਜਾ ਕੇ।
ਹਾਂਜੀ। ਹਾਂਜੀ। ਅੱਛਾ ਜੀ।
ਇਹ ਤਾਂ ਬੂੰਗਾ ਬੋਲਦਾ।
ਅੱਛਾ, ਬੂੰਗਾ, ਉਹ ਜਿੱਥੇ ਵੀ ਬੂੰਗਾ ਲਿਖਿਆ ਉਹਦਾ ਮਤਲਬ ਇਹੀ ਨਿਕਲਣਾ ਵਾ ਵੀ ਉੱਥੇ ਜਿੱਥੇ ਬੰਦੇ ਰਹਿੰਦੇ ਸੀਗੇ, ਸੰਤ ਰਹਿੰਦੇ ਸੀਗੇ, ਉਹਨਾਂ ਨੇ ਉੱਥੇ ਨਹੀਂ ਆਪਣਾ ਛੱਡਿਆ
ਹਾਂ ਹਾਂਜੀ ਹਾਂਜੀ ਹਾਂਜੀ। ਉੱਥੇ ਨਹੀਂ, ਹਾਂ ਉੱਥੇ ਨਹੀਂ ਸਰੀਰ ਛੱਡਿਆ ਉਹਨਾਂ ਨੇ, ਹਾਂ ਕਿਸੇ ਹੋਰ ਜਗ੍ਹਾ ਤੇ
ਤੇ ਕਿਸੇ ਹੋਰ ਜਗ੍ਹਾ 'ਤੇ ਛੱਡਿਆ, ਫਿਰ ਉਹਨੂੰ ਬੂੰਗਾ ਕਹਿ ਦਿੱਤਾ ਜਾਂਦਾ ਹੈ।
ਉਹਨੂੰ ਉਹਦਾ ਬੂੰਗਾ ਮਸਤੂਆਣਾ ਦਾ।
ਠੀਕ ਹੈ, ਠੀਕ ਹੈ, ਕਿਉਂਕਿ ਬਹੁਤ ਜਗ੍ਹਾ 'ਤੇ ਲਿਖਿਆ ਹੁੰਦਾ ਨਾ ਬੂੰਗਾ ਇੱਦਾਂ।
ਹਾਂ ਬੂੰਗਾ ਇਹ ਇਸੇ ਕਾਰਨ ਹੀ ਲਿਖਿਆ।
ਹਾਂ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਚਲੋ ਸਹੀ ਹੈ। ਠੀਕ ਹੈ ਜੀ, ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ ਜੀ।
ਹਾਂਜੀ
ਚੰਗਾ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਹਾਂ ਭਾਈ।
ਸ਼ੁਕਰੀਆ ਜੀ, ਚੰਗਾ ਜੀ। ਇੱਥੇ ਦੇਖਦੇ ਆ ਲੰਗਰ ਮਿਲ ਜੂਗਾ ਕਿੱਦਾਂ। ਸਵੇਰ ਦਾ ਟਾਈਮ ਆ, ਹਾਲੇ 8 ਵਜੇ ਨੂੰ 10 ਮਿੰਟ ਪਏ ਆ ਤੇ ਅੰਦਰ ਤਾਂ ਹਨੇਰਾ ਬਹੁਤ ਜ਼ਿਆਦਾ ਆ, ਲਾਈਟਾਂ ਲੂਟਾਂ, ਕਿਉਂਕਿ ਸਵੇਰ ਦਾ ਟਾਈਮ ਆ ਤਾਂ ਕਰਕੇ ਹਨੇਰਾ ਬਹੁਤ ਜ਼ਿਆਦਾ। ਆਪਾਂ ਤਾਂ ਚਾਹ ਪੀਣੀ ਆ, ਦੇਖਦੇ ਹਾਂ ਚਾਹ ਵਗੈਰਾ ਦਾ ਲੰਗਰ ਮਿਲਦਾ ਆ ਕਿੱਦਾਂ, ਕੀ ਹਿਸਾਬ ਕਿਤਾਬ ਆ। ਆਇਓ ਤੁਹਾਨੂੰ ਦਿਖਾ ਦਿੰਦਾ ਉੱਦਾਂ ਅੰਦਰੋਂ ਦੀ ਕਿੱਦਾਂ ਦਿਖਦਾ ਹੈ ਲੰਗਰ ਹਾਲ। ਬਹੁਤ ਵੱਡਾ ਲੰਗਰ ਹਾਲ ਆ। ਰਾਤੀ ਇੱਥੇ ਚਾਹ ਪੀਤੀ ਮੈਂ, ਬਹੁਤ ਟੇਸਟੀ ਚਾਹ ਸੀਗੀ। ਹਨੇਰਾ ਦੇਖੋ, ਬਹੁਤ ਜ਼ਿਆਦਾ ਹਨੇਰਾ ਆ। ਇੱਧਰਲੇ ਪਾਸੇ ਚਾਹ ਦਾ ਲੰਗਰ ਚੱਲਦਾ ਆ, ਇੱਧਰਲੇ ਪਾਸੇ ਖਾਣ ਪੀਣ ਦਾ ਲੰਗਰ ਆ, ਆਹ ਵਾਲੀ ਸਾਈਡ 'ਤੇ ਪ੍ਰਸ਼ਾਦਾ ਆ। ਹਾਂਜੀ ਹਾਂਜੀ ਹਾਂਜੀ, ਬਸ ਬੰਦ ਕਰ ਦਿਓ। ਠੀਕ ਹੈ, ਚਾਹ ਤਾਂ ਬਹੁਤ ਟੇਸਟੀ ਹੈ। ਇਹ ਹੈਗਾ ਜੀ Takhat Shri Damdama Sahib. ਆਜੋ ਹੱਥ ਧੋਈਏ ਤੇ ਅੰਦਰ ਚੱਲਦੇ ਆ।